ਜਿੰਦਾਬਾਦ! ਕਿਸਾਨਾਂ ਨੂੰ ਉਜਾੜਨ ਵਾਲੀਆਂ ਸਰਕਾਰਾਂ ਮੁਰਦਾਬਾਦ! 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 ਆਪਣੇ ਹੱਕ ਲੈ ਕੇ ਮੁੜਾਂਗੇ।
ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ
ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਸ਼ੰਭੂ ਬਾਰਡਰ ਤੇ ਬਹੁਤ ਵੱਡਾ ਇਕੱਠ ਕੀਤਾ ਗਿਆ, ਜਿਹਦੇ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਮਹਿਲਾਵਾਂ ਅਤੇ ਕਿਸਾਨ ਵੀ ਸ਼ਾਮਿਲ ਹੋਏ। ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਬਹੁਤ ਵੱਡੀ ਸੰਖਿਆ ਦੇ ਵਿੱਚ ਕਿਸਾਨ ਆਗੂ ਜਥਿਆਂ ਦੇ ਵਿੱਚ ਪੰਡਾਲ ਦੇ ਵਿੱਚ ਪਹੁੰਚੇ, ਜਿੱਥੇ ਬਾਹਰ ਤੋਂ ਆਏ ਕਿਸਾਨ ਨੇਤਾਵਾਂ ਨੇ ਵੀ ਵੱਡੀ ਸੰਖਿਆ 'ਚ ਪਹੁੰਚੇ ਮਹਿਲਾਵਾਂ ਅਤੇ ਪੁਰਸ਼ਾਂ ਨੂੰ ਸੰਬੋਧਿਤ ਕੀਤਾ ਅਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਭੜਾਸ ਕੱਢੀ।
ਲੋਕ ਏਕਤਾ ਜਿੰਦਾਬਾਦ! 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 ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਭੈਣ ਜੀ ਦਾ, ਕਿਉਂਕਿ ਪਹਿਲੇ ਦਿਨ ਤੋਂ ਮੋਰਚੇ ਦੇ ਵਿੱਚ
ਇਸ ਮੌਕੇ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ।
ਹਾਂ, ਦੇਖੋ, 200 ਦਿਨ ਪੀਸਫੁਲੀ ਢੰਗ ਨਾਲ, ਪੁਰਅਮਨ ਢੰਗ ਨਾਲ ਅੰਦੋਲਨ ਕੀਤਾ ਕਿਸਾਨਾਂ ਮਜ਼ਦੂਰਾਂ ਨੇ, ਇਹ ਬਹੁਤ ਵੱਡੀ ਪ੍ਰਾਪਤੀ ਆ। ਇਸ ਅਰਸੇ ਦੌਰਾਨ ਕੇਂਦਰ ਨੇ ਅਰਧ ਸੈਨਿਕ ਫੋਰਸਾਂ ਰਾਹੀਂ ਸਾਡੇ ਤੇ ਡਰੋਨ ਰਾਹੀਂ ਸ਼ੈਲਿੰਗ ਕੀਤੀ, ਸ਼ਹੀਦ ਸ਼ੁਭਕਰਨ ਸ਼ਹੀਦ ਹੋਇਆ, 433 ਜ਼ਖਮੀ ਹੋਏ, ਠੀਕ ਹੈ ਜੀ, ਔਰ ਬੜੇ ਜ਼ਬਰ ਹੋਏ, ਸ਼ਬਦੀ ਹਮਲੇ ਆਰਐਸਐਸ ਦੇ, ਕੰਗਨਾ ਰਣੌਤ ਦੇ, ਭਾਜਪਾ ਦੇ, ਖਾਲਿਸਤਾਨੀ ਕਹਿਣਾ, ਐਨਆਈਏ ਦੇ ਛਾਪੇ, ਇਹਦੋਂ ਗਾਹਾਂ ਇੱਥੇ ਸਰਦੀਆਂ, ਗਰਮੀਆਂ, ਬਰਸਾਤਾਂ ਸਭ ਕੁਝ ਅਸੀਂ ਸਹਿਆ, ਪਰ ਇਹਦੇ ਬਾਵਜੂਦ ਚੜ੍ਹਦੀ ਕਲਾ 'ਚ ਆ 200 ਦਿਨ ਦੇ ਵਿੱਚ ਅੰਦੋਲਨ। ਹਾਲੇ 12 ਤੋਂ ਪਲੱਸ ਹੋਇਆ ਟਾਈਮ। ਤੁਸੀਂ ਗਿਣਤੀ ਦੇਖ ਰਹੇ ਹੋ, 1-1:30 ਵਜੇ ਇੱਥੇ ਲੱਖਾਂ ਦਾ ਇਕੱਠ ਤੁਹਾਨੂੰ ਨਜ਼ਰ ਆਊਗਾ। ਲੋਕਾਂ ਦੀ ਅਥਾਹ ਜਿਹੜੀ ਸਮਰਥਨ ਹੈ, ਅੱਜ ਵੀ ਵੱਧ ਰਿਹਾ ਸਾਨੂੰ। ਤੋ ਬਾਈ, ਜਿੰਨੀ ਦੇਰ ਤੱਕ ਮੋਰਚਾ ਆਪਣੀਆਂ ਮੰਗਾਂ ਮਨਵਾ ਨਹੀਂ ਲੈਂਦਾ, ਉਨੀ ਦੇਰ ਤੱਕ ਮੋਰਚਾ ਜਾਰੀ ਰੱਖਾਂਗੇ।
ਜਿਵੇਂ ਆਪਾਂ ਗੱਲ ਕਰਦੇ ਆ, ਜ਼ਖਮੀ ਵੀ ਹੋਏ ਨੇ ਆਪਣੇ, ਹੁਣ ਸ਼ਹੀਦ ਵੀ ਹੋਏ ਨੇ ਆਪਣੇ ਕਿਸਾਨ, ਔਰ ਜਿਹੜੀਆਂ ਕੋਰਟਾਂ ਵੱਲੋਂ ਵੀ, ਹਾਈ ਕੋਰਟ, ਸੁਪਰੀਮ ਕੋਰਟ ਵੱਲੋਂ ਵੀ ਕਿਹਾ ਜਾ ਰਿਹਾ ਵੀ ਰਸਤਾ ਛੱਡ ਦਿਓ, ਜਾਓ, ਕਮੇਟੀਆਂ ਬਣਾ ਲਓ, ਟਾਈਮ ਦਿੱਤੇ ਤੇ ਅੱਗੇ ਅੱਗੇ ਟਾਈਮ ਪੈ ਰਿਹਾ। ਤੁਹਾਨੂੰ ਲੱਗਦਾ ਨਹੀਂ ਵੀ ਤੁਹਾਨੂੰ ਟਰਕਾਇਆ ਜਾ ਰਿਹਾ ਜਾਂ ਤੁਹਾਨੂੰ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ ਕਿਸਾਨਾਂ ਨੂੰ?
ਦੇਖੋ, ਸਾਰੀ ਪ੍ਰਾਊਡ ਹੈਗੀ ਆ ਕਿਸਾਨਾਂ ਮਜ਼ਦੂਰਾਂ ਦੀ ਲੀਡਰਸ਼ਿਪ, ਕੋਈ ਗੱਚਾ ਨਹੀਂ ਖਾਣ ਵਾਲੀ ਹੈਗੀ। ਰਾਹ ਖੋਲਣ ਤੇ ਸਾਡਾ ਕੋਈ ਰੌਲਾ ਨਹੀਂ ਹੈ। ਰਾਹ ਖੋਲਣ ਤੇ ਹਰਿਆਣਾ ਤੇ ਕੇਂਦਰ ਦਾ ਰੌਲਾ ਵਾ, ਉਹ ਵੀ ਲਾਅ ਐਂਡ ਆਰਡਰ ਦਾ ਕਹਿ ਕੇ। ਅੱਜ ਲੱਖਾਂ ਲੋਕ ਇੱਥੇ ਆਏ ਆ, ਤੁਸੀਂ ਦੇਖ ਰਹੇ ਹੋ ਲਾਅ ਐਂਡ ਆਰਡਰ ਦਾ ਮਸਲਾ ਹੈ। ਇੱਥੋਂ 10 ਮੀਟਰ ਅੱਗੇ ਚੱਲ ਜਾਈਏ ਤੇ ਲਾਅ ਐਂਡ ਆਰਡਰ ਦਾ ਮਸਲਾ ਹੋ ਜਾਂਦਾ। ਤਾਂ ਉਹਨਾਂ ਦੀ ਨੀਅਤ ਤੇ ਨੀਤੀ ਖੋਟੀ ਹੈਗੀ ਆ। ਸਰਕਾਰ ਕੁਝ ਕਰਨਾ ਚਾਹੁੰਦੀ ਆ, ਸਿੱਧੀ ਗੱਲਬਾਤ ਕਰੇ, ਪੰਜਵੇਂ ਦੌਰ ਦੀ ਮੀਟਿੰਗ ਸੱਦ ਲਵੇ, ਗੱਲ ਕਰ ਲਵੇ। ਬਾਕੀ ਕਮੇਟੀਆਂ ਤਾਂ ਠੰਡੇ ਬਸਤੇ ਪਾਉਣ ਨੂੰ, ਅੰਦੋਲਨ ਖਤਮ ਕਰਨ ਨੂੰ ਹੁੰਦੀਆਂ ਵਾ। ਅਸੀਂ ਕੇਂਦਰ ਨਾਲ ਆਪਣੇ ਦਰਵਾਜ਼ੇ ਖੋਲ ਕੇ ਰੱਖੇ ਆ ਗੱਲਬਾਤ ਲਈ, ਉਹਨਾਂ ਕਰਨੀ ਨਹੀਂ ਕਰਨੀ ਮਰਜ਼ੀ ਆ।
ਤੇ ਐਸਐਸਪੀ ਸਾਹਿਬ ਨਾਲ ਤੁਹਾਡੀ ਮੀਟਿੰਗ ਹੋਈ ਹੈ ਹਰਿਆਣਾ ਦੇ, ਆਪਣਾ ਅੰਬਾਲਾ ਦੇ ਵੀ ਤੇ ਪਟਿਆਲਾ ਦੇ ਵੀ, ਤਾਂ ਉਸ ਤੋਂ ਕੋਈ ਸਿੱਟਾ ਨਿਕਲਦਾ ਨਜ਼ਰ ਆ ਰਿਹਾ?
ਦੇਖੋ, ਹਰਿਆਣਾ ਸਰਕਾਰ ਜਦੋਂ ਰਾਹ ਖੋਲਣ ਨੂੰ ਤਿਆਰ ਹੀ ਨਹੀਂ ਹੈ ਤੇ ਸਿੱਟਾ ਨਿਕਲਣਾ ਵੀ ਨਹੀਂ ਹੈਗਾ। ਤਾਂ ਇਸ ਕਰਕੇ ਸਾਡੀ ਬੇਨਤੀ ਆ ਵੀ ਸਾਡੀ ਗੱਲ ਤਾਂ ਸਰਕਾਰ ਨੂੰ ਖੁੱਲੀ ਆ ਵੀ ਰਸਤਾ ਖੋਲ ਦਿਓ। ਉਹ ਰਸਤਾ ਖੋਲਣਾ ਨਹੀਂ ਚਾਹੁੰਦੇ, ਸਿਰਫ ਕੋਈ ਆਪਣੀ ਮਜਬੂਰੀ ਵਸ ਆ ਜਾਂਦੇ ਆ। ਅਸੀਂ ਗੱਲ ਸੁਣ ਲੈਂਦੇ।
ਜਿਵੇਂ
ਆਪਾਂ ਪੀਸਫੁਲੀ ਢੰਗ ਨਾਲ ਅੰਦੋਲਨ ਚਲਾਉਣਾ, ਸਾਨੂੰ ਭਾਲਣ ਵਾਸਤੇ ਕੇਂਦਰ ਸਰਕਾਰ ਜ਼ਿੰਮੇਵਾਰ ਆ। ਜਦੋਂ ਵੀ ਸਰਕਾਰ ਰਾਹ ਖੋਲਣ ਦਾ ਨਿਰਣੇ ਲਊ, ਅਸੀਂ ਸਵਾਗਤ ਕਰਾਂਗੇ ਔਰ ਦੋਵੇਂ ਫੋਰਮ ਫੈਸਲਾ ਕਰਕੇ ਅਗਲਾ ਅੱਗੇ ਦਿੱਲੀ ਜਾਣ ਦਾ ਫੈਸਲਾ ਕਰਾਂਗੇ। ਦੇਖੋ, ਅਸੀਂ ਤਾਂ ਆਪ 5 ਮਹੀਨਿਆਂ ਤੋਂ ਕਹਿ ਰਹੇ ਹਾਂ ਵੀ ਇਸ ਬਾਰਡਰ ਬੰਦ ਹੋਣ ਨਾਲ ਪੰਜਾਬ ਦੀ ਆਰਥਿਕਤਾ ਤੇ ਵਪਾਰੀ ਤੇ ਟਰਾਂਸਪੋਰਟ ਤੇ ਅਸਰ ਪੈ ਰਿਹਾ ਬੁਰਾ। ਸਵਾਲ ਆ, ਸਾਡੇ ਵੱਲੋਂ ਤਾਂ ਅੱਜ ਵੀ ਰਸਤਾ ਖੁੱਲਾ ਵਾ, ਅਸੀਂ ਸ਼ਾਮ ਨੂੰ ਪ੍ਰੈਸ ਨੂੰ ਲੋਕ ਆ ਉਹ ਉੱਥੇ ਜਾ ਕੇ ਉਹਨਾਂ ਦੀ ਕੰਧ ਲਾਗੋਂ ਮੁੜਦੇ ਆ। ਇਸ ਕਰਕੇ ਇਸ ਲਈ ਸਰਕਾਰ ਜ਼ਿੰਮੇਵਾਰ ਆ। ਜੇ ਅਸੀਂ ਰਸਤਾ ਖੁਦ ਰੋਕਿਆ ਹੋਵੇ ਤੇ ਸਾਡੀ ਜ਼ਿੰਮੇਵਾਰੀ ਹੋਵੇ ਵੀ ਅਸੀਂ ਰਸਤਾ ਰੋਕਿਆ। ਸਾਡਾ ਰਸਤਾ ਰੋਕਣ ਦਾ ਕੋਈ ਮਤਲਬ ਹੀ ਨਹੀਂ ਹੈਗਾ। ਅਸੀਂ ਤੇ ਚਾਹੁੰਦੇ ਹਾਂ ਦਿੱਲੀ ਜਾਣਾ, ਸਾਨੂੰ ਤਾਂ ਸਰਕਾਰ ਨੇ ਮਜਬੂਰ ਕਰਕੇ ਬਾਲਿਆ। ਸਾਡੇ ਵੱਲੋਂ ਦੋਵੇਂ ਲਾਈਨਾਂ ਖੁੱਲੀਆਂ ਨੇ, ਤੁਹਾਡੀਆਂ ਗੱਡੀਆਂ ਅਰਮਾਨ ਨਾਲ ਆ ਜਾਂਦੀਆਂ ਇੱਥੇ।
ਜਿਹੜਾ ਇਹ ਇਕੱਠ ਹੈ, ਇਹ ਕਿੰਨੇ ਟਾਈਮ ਤੱਕ, ਅੱਜ ਦਾ ਕਿੰਨਾ ਸਮਾਂ ਦਿੱਤਾ ਹੋਇਆ ਇਕੱਠ ਦਾ ਜਿਹੜਾ ਚੱਲ
ਇੱਕ ਤਾਂ ਵੱਡਾ ਇਕੱਠ ਆ ਚੁੱਕਾ, ਇਹ 1:30 2 ਵਜੇ ਤੱਕ ਪੂਰਾ ਭਰ ਜੂਗਾ। ਲੱਖਾਂ ਤੁਸੀਂ ਦੇਖੋਗੇ, ਅੱਜ ਲੱਖਾਂ ਦਾ ਇਕੱਠ ਤੁਹਾਨੂੰ ਨਜ਼ਰ ਆਊਗਾ। 3 ਵਜੇ ਤੱਕ ਆਪਾਂ ਸਟੇਜ ਚਲਾਵਾਂਗੇ।
ਮਨਜੀਤ ਸਿੰਘ ਘੁਮਾਣਾ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ।
ਆ ਸ਼ੰਭੂ ਬਾਰਡਰ ਤੇ 200 ਦਿਨ ਪੂਰੇ ਹੋ ਚੁੱਕੇ ਆ ਕਿਸਾਨਾਂ ਨੂੰ, ਕਿਵੇਂ ਦੇਖਦੇ ਹੋ ਜਾਂ ਕਿਵੇਂ ਇਕੱਠ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜੋ ਸਰਕਾਰਾਂ ਦੇ ਬੰਦੇ ਕਹਿੰਦੇ ਸੀਗੇ, ਨੁਮਾਇੰਦੇ ਕਹਿੰਦੇ ਸੀਗੇ ਵੀ ਇੱਥੇ ਬਾਰਡਰਾਂ ਤੇ ਇਕੱਠ ਨਹੀਂ ਰਿਹਾ ਹੈਗਾ, ਕਿਉਂਕਿ ਕੰਮਾਂ ਕਾਰਾਂ 'ਚ ਸਾਡੇ ਲੋਕ ਬਿਜੀ ਸੀਗੇ, ਅਸੀਂ ਉਦੋਂ ਵੀ ਕਿਹਾ, ਉਹ ਅੱਜ ਲੋਕਾਂ ਨੇ ਪ੍ਰਤੱਖ ਕਰਕੇ ਦਿਖਾ ਦਿੱਤਾ ਵੀ ਕਿਸਾਨ ਮਜ਼ਦੂਰ ਅੱਜ ਵੀ ਨਾਲ ਨੇ ਮੋਰਚੇ ਦੇ। ਅੱਜ ਉਹ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪਬਲਿਕ ਆ ਰਹੀ ਹੈਗੀ। ਹਲੇ 12 ਵਜੇ ਨੇ, ਹਲੇ ਪਿੱਛੇ ਬਹੁਤ ਜ਼ਿਆਦਾ ਵੱਡੇ ਕਾਫਲੇ ਰਸਤੇ 'ਚ ਖੜੇ ਨੇ, ਕਿਉਂਕਿ ਸਰਕਾਰ ਦੀਆਂ ਨੀਹਾਂ ਹਿਲਾ ਦਾਂਗੇ।
ਜਿਹੜੀ ਅੱਜ ਤੱਕ ਸਾਡੀਆਂ ਮੰਗਾਂ ਮੰਨਣ ਲਈ ਨਹੀਂ ਆਪਣਾ ਉਹ ਕਰ ਰਹੀ ਹੈਗੀ ਕੰਮ, ਉਹਦੇ ਕੋਈ ਵੀ ਉਹਦੇ ਕੰਨ ਤੇ ਜੂੰ ਨਹੀਂ ਰਿੰਗ ਰਹੀ। ਜੋ ਅੱਜ ਦਾ ਇਕੱਠ ਹੈ, ਉਹਨਾਂ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੂਗਾ ਸਰਕਾਰ।
ਪ੍ਰਧਾਨ ਜੀ, ਕਿੱਥੋਂ ਕਿੱਥੋਂ ਆਏ ਹੋਏ ਆਪਣੇ ਕਿਸਾਨ ਭਰਾ?
ਸਾਰੇ ਪੰਜਾਬ 'ਚੋਂ, ਹਰਿਆਣੇ 'ਚੋਂ, ਸਾਰੇ ਪਾਸਿਓਂ ਵੱਡੀ ਤਾਦਾਦ ਦੇ ਵਿੱਚ ਲੋਕੀ ਆ ਰਹੇ ਨੇ। ਦੇਖੋ, ਮੈਂ ਇੱਕ ਗੱਲ ਕਹੂੰਗਾ, ਇਹ ਉਹ ਸਰਕਾਰ ਹੈ ਬੀਜੇਪੀ ਜਿਹਨੇ ਸਾਡੇ ਹਜ਼ਾਰਾਂ ਹੀ ਕਿਸਾਨ ਫੱਟੜ ਕਰੇ ਨੇ, ਸਾਡੇ 30 ਕਿਸਾਨ ਹੁਣ ਤੱਕ ਸ਼ਹੀਦ ਕਰਦੇ, ਸਾਡੇ ਸ਼ੁਭਕਰਨ ਦੇ ਗੋਲੀਆਂ ਮਾਰੀਆਂ, ਕਿਉਂਕਿ ਅਸੀਂ ਪਹਿਲਾਂ ਇਹਨਾਂ ਜਦੋਂ ਐਮਪੀ ਦੀ ਇਲੈਕਸ਼ਨ ਸੀ ਉਦੋਂ ਵੀ ਸਬਕ ਸਿਖਾ ਚੁੱਕੇ ਹਾਂ। ਹੁਣ ਹਰਿਆਣੇ 'ਚ ਇਲੈਕਸ਼ਨ ਆ, ਹੋਰ ਸਟੇਟਾਂ 'ਚ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਵੀਰੋ, ਸਮਾਂ ਸਾਡੇ ਕੋਲ ਇਹ ਬੀਜੇਪੀ ਦੀ ਨਿਰਦਈ ਸਰਕਾਰ ਨੂੰ ਸੱਤਾ ਤੋਂ ਲਾਂਭੇ ਕਰਨ ਦਾ, ਤਾਂ ਕਿ ਇਹਦੇ ਕੰਨ ਤੇ ਜੌਂ ਰਿੰਗੇ। ਹਰਿਆਣੇ 'ਚ ਇਹ ਹਾਲਾਤ ਬਣਾ ਦਿਓ, ਇਹਨਾਂ ਨੂੰ ਇੱਕ ਵੀ ਸੀਟ ਨਾ ਆਵੇ, ਇਹ ਸੋਚਣ ਦੇ ਮਜਬੂਰ ਹੋ ਜਾਣ ਵੀ ਇਹਦਾ ਕਾਰਨ ਕੀ ਬਣਿਆ, ਕਿਉਂਕਿ ਜੇ ਇਹ ਸਾਡੀਆਂ ਮੰਗਾਂ ਮੰਨ ਲੈਂਦੇ ਤਾਂ ਹੋ ਸਕਦਾ ਇਹਨਾਂ ਨੂੰ ਵਧੀਆ ਲੱਗਦਾ, ਪਰ ਜੋ ਹਾਲਾਤ ਬਣਾਏ ਹੋਏ ਨੇ ਸਰਕਾਰ ਨੇ, ਇੰਨੇ ਨਿਰਦਈ ਹਾਲਾਤ ਬਣਾਏ ਹੋਏ ਆ ਕਿ ਉਹਨਾਂ ਦੇ ਕੰਨ ਤੇ ਜੂੰ ਨਹੀਂ ਹਲੇ ਤੱਕ ਰਿੰਗੀ ਹੈਗੀ।
ਮੈਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਜਨਰਲ ਸਕੱਤਰ ਹਾਂ।
ਜਿਵੇਂ ਅੱਜ ਦੋ
ਦੇਖੋ ਜੀ, ਇਹ ਜਿਹੜਾ ਸਰਕਾਰ ਦਾ ਰਵੱਈਆ, ਕਿਸਾਨਾਂ ਦੀਆਂ ਮੰਗਾਂ ਨੂੰ ਨਾ ਮੰਨਣਾ, ਨਾ ਬੋਲਣਾ, ਗੱਲਬਾਤ ਲਈ ਨਾ ਬੁਲਾਉਣਾ, ਰਸਤਾ ਨਾ ਖੋਲ੍ਹਣਾ, ਉਹਦੇ ਗੁੱਸੇ ਦਾ ਪ੍ਰਗਟਾਵਾ। ਜੋ ਕੱਲ ਇਹਨਾਂ ਨੇ ਮੇਰੇ ਤੇ ਐਨਆਈਏ ਦੀ ਰੇਡ ਕੀਤੀ ਆ, ਉਹਦਾ ਇਹ ਜਵਾਬ ਆ। ਇਹ ਅਸੀਂ ਲੜਾਂਗੇ, ਝੁਕਾਂਗੇ ਨਹੀਂ।
ਕਿਵੇਂ ਲੱਗਦਾ ਜਿਵੇਂ ਅੱਜ ਬੜਾ ਇਕੱਠ ਹੈ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਪਹੁੰਚੇ ਹੋਏ ਨੇ, ਲੇਕਿਨ ਲੋਕ ਕਹਿੰਦੇ ਨੇ ਵੀ ਜਿਵੇਂ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀ ਜਿਹੜੀ ਹੈਗੀ ਹੈ ਗਿਣਤੀ ਘਟ ਗਈ, ਕੀ ਕਹਿਣਾ ਚਾਹੋਗੇ?
ਨਹੀਂ, ਉਹ ਜਿਹੜੇ ਵੀ ਕਹਿ ਰਹੇ ਆ ਕਿਸਾਨਾਂ ਦੀ ਗਿਣਤੀ ਘਟ ਗਈ, ਉਹ ਉਹਨਾਂ ਨੂੰ ਸਮਝ ਹੋਣੀ ਚਾਹੀਦੀ ਆ ਖੇਤੀਬਾੜੀ ਦੀ। ਇਹ ਬਹੁਤ ਜ਼ਿਆਦਾ ਕੰਮ ਦਾ ਸੀਜ਼ਨ ਹੁੰਦਾ, ਸੋ ਬਾਰੀ ਨਾਲ ਲੋਕੀ ਆ ਰਹੇ ਆ। ਪਰ ਆਹ ਦੇਖੋ ਸਾਰਾ ਇਕੱਠ ਅੱਜ, ਪੰਡਾਲ ਆ ਜਿਹੜਾ ਸਾਡਾ ਛੋਟਾ ਪੈ ਚੁੱਕਿਆ, ਪ੍ਰਬੰਧ ਛੋਟੇ ਪੈ ਚੁੱਕੇ ਆ ਤੇ ਹਲੇ ਪ੍ਰੋਗਰਾਮ ਸ਼ੁਰੂ ਹੋਇਆ।
ਜੀ, ਜਿਸ ਤਰ੍ਹਾਂ ਦੇਖਦੇ ਹੋ ਵੀ ਕੱਲ ਤੁਹਾਡੇ ਘਰ ਵੀ ਜਿਹੜੀ NIA ਦੀ ਛਾਪੇਮਾਰੀ ਹੋਈ ਹੈ, ਕੀ ਕੁਝ ਪੁੱਛਤਾਛ ਉਹਨਾਂ ਦੇ ਵੱਲੋਂ ਕੀਤੀ ਗਈ ਸੀ?
ਉਹਨਾਂ ਨੇ ਪੁੱਛਤਾਛ ਤਾਂ ਨਹੀਂ ਕੋਈ ਖਾਸ ਕੀਤੀ, ਉਹਨਾਂ ਨੇ ਤਲਾਸ਼ੀ ਲਈ ਘਰ ਦੀ ਬਹੁਤ ਬਰੀਕੀ ਨਾਲ, ਪਰ ਉਹਨਾਂ ਨੂੰ ਕੁਝ ਮਿਲਿਆ ਨਹੀਂ। ਸੋ ਸਾਡੇ ਬੈਂਕ ਅਕਾਊਂਟਸ ਦੀਆਂ ਉਹ ਫੋਟੋਆਂ ਲੈ ਕੇ ਗਏ ਨੇ, ਫੋਟੋ ਕਾਪੀਆਂ, ਤੇ ਇੱਕ ਫੋਨ ਲੈ ਕੇ ਗਏ ਨੇ ਤੇ ਕੁਝ ਕਿਤਾਬਾਂ ਲੈ ਕੇ ਗਏ ਨੇ।
ਕੀ ਕਾਰਨ ਪਤਾ ਲੱਗਿਆ? ਕੀ ਕਾਰਨ ਦੱਸਿਆ ਕੋਈ ਉਹਨਾਂ ਨੇ?
ਕਾਰਨ ਉਹਨਾਂ ਨੇ ਨਹੀਂ ਦੱਸਿਆ। ਉਹਨਾਂ ਨੇ ਇਹ ਦੱਸਿਆ ਕਿ ਲਖਨਊ ਦੇ ਵਿੱਚ ਕੋਈ 2023 ਚ ਪਰਚਾ ਦਰਜ ਹੋਇਆ, ਉੱਥੋਂ ਅੱਗੇ ਦੀ ਅੱਗੇ ਸਾਡੇ ਕੋਲ ਕਿਸੇ ਨੇ ਤੁਹਾਡਾ ਨਾਂ ਲਿਆ। ਇਹ ਸਾਰੀ ਸਟੋਰੀ ਆ, ਕਹਾਣੀ ਆ। ਅਸੀਂ ਲਖਨਊ ਕਦੇ ਗਏ ਨਹੀਂ।
ਤੁਹਾਨੂੰ ਲੱਗਦਾ ਵੀ ਤੁਹਾਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ?
ਹਾਂ, ਬਿਲਕੁਲ ਡਰਾਇਆ ਜਾ ਰਿਹਾ ਤਾਂ ਕਿ ਜਿਹੜੇ ਕਿਸਾਨ ਨੇ ਜਾਂ ਕਿਸਾਨ ਆਗੂ ਨੇ ਉਹ ਘਬਰਾ ਕੇ ਪਿੱਛੇ ਚਲੇ ਜਾਣ ਵੀ ਐਨਆਈਏ ਅੰਦਰ ਕਰ ਦੂ। ਐਨਆਈਏ ਅੰਦਰ ਕਰ ਸਕਦੀ ਆ, ਉਹਨਾਂ ਕੋਲੇ ਕਲਮ ਦੀ ਤਾਕਤ ਨਾਲ ਲੋਕਾਂ ਨੂੰ ਅੰਦਰ ਕਰਨ ਦੀ ਤਾਕਤ ਹੈਗੀ ਆ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸੱਚਾਈ ਸੱਚਾਈ ਨਹੀਂ ਹੋਊਗੀ।
ਤੇ ਇੱਥੇ ਆਉਣ ਤੋਂ ਵੀ ਰੋਕਿਆ ਗਿਆ ਸੀਗਾ ਐਨਆਈਏ ਵੱਲੋਂ? ਇੱਥੇ ਆਉਣ ਤੋਂ ਵੀ ਕੋਈ ਮਨਾ ਕੀਤਾ ਗਿਆ ਸੀਗਾ ਤੁਹਾਨੂੰ?
ਨਹੀਂ।
ਤੁਸੀਂ ਅੱਜ ਕਿੰਨੇ ਕੁ ਜੱਥੇ ਨਾਲ, ਬੀਬੀਆਂ ਜੱਥੇ ਨਾਲ ਪਹੁੰਚੇ ਹੋਏ ਹੋ?
ਮੈਂ ਇੱਥੇ ਪਹਿਲਾਂ ਤੋਂ ਹੀ ਪਹੁੰਚੀ ਹੋਈ ਹਾਂ, ਪਰ ਅੱਜ ਪਿੱਛੇ ਜਥੇ ਆਏ ਆ ਤੁਹਾਡੇ ਸਾਹਮਣੇ ਨੇ।
ਧੰਨਵਾਦ।